ਹੈਲੋ ਹਾਂਜੀ, welcome back to guys my new vlog. ਤੇ ਅੱਜ ਆਪਾਂ ਨੇ ਬਾਬੇ ਜਾਣਾ ਹੈ ਬਾਜੀ ਤੇ, ਤੇ ਤੁਹਾਨੂੰ ਦਿਖਾਉਂਦੇ ਆ ਮਾਹੌਲ ਅਪਡੇਟ। ਪਹਿਲਾਂ ਉੱਪਰ ਖੁੱਡਿਆਂ ਦੀਆਂ ਕਰ ਦਈਏ ਲਾਈਟਾਂ ਬੰਦ, ਜਿੰਦੇ ਲਈਏ ਖੋਲ। ਲਓ ਜੀ ਮਿੱਤਰੋ, ਜਿੰਦੇ ਖੋਲ ਦਈਏ ਤੇ ਹੁਣ ਲਾਈਟਾਂ ਕਰ ਦਈਏ ਬੰਦ। ਲਓ ਜੀ ਮਿੱਤਰੋ, ਇੱਕ ਜਿੰਦਾ ਖੁੱਲ ਗਿਆ ਤੇ ਦੂਸਰਾ ਵੀ ਖੋਲ ਦਈਏ ਇੱਧਰ ਵਾਲਾ। ਲਓ ਜੀ, ਇਹ ਵੀ ਖੁੱਲ ਗਿਆ ਏ। ਠੀਕ ਹੈ ਜੀ। ਤੇ ਪਾਣੀ ਰੱਖ ਦਈਏ ਚੱਕ ਕੇ ਇੱਧਰ ਵਾਲੇ ਕਬੂਤਰਾਂ ਨੂੰ ਪਹਿਲਾਂ, ਇਹ ਪੀ ਲੂੰਗੇ, ਇਹ ਰਾਤ ਦੇ ਸਾਰੇ ਦੇ ਪਿਆਸੇ ਆ। ਲਓ ਜੀ, ਇਹਨਾਂ ਨੂੰ ਰੱਖਦੇ ਆ ਮਿੱਤਰੋ ਪਾਣੀ ਤੇ ਲਾਈਟਾਂ ਕਰ ਦਈਏ ਬੰਦ, ਪੀ ਲੈਣ ਦੋ ਇਹਨਾਂ ਨੂੰ ਪਾਣੀ। ਤੇ ਆਪਾਂ ਚੱਲਦੇ ਹਾਂ ਹੁਣ ਬਾਬੇ ਨੀਚੇ, ਕਬੂਤਰੀ ਪਾਈ ਆ ਪਿੰਜਰੇ 'ਚ ਤੇ ਚੱਲਦੇ ਆ ਫਿਰ ਬਾਜੀ ਤੇ ਟਾਈਮ ਨਾਲ। ਛੇ ਵੱਜਣ ਲੱਗੇ ਆ। ਤੇ ਹਾਂਜੀ ਲੋ ਬਈ ਮਿੱਤਰੋ, ਲਾਈਟਾਂ ਕਰਤੀਆਂ ਬੰਦ। ਠੀਕ ਹੈ ਜੀ, ਬਾਕੀ ਕਬੂਤਰਾਂ ਤੇ ਨਿਗਾਹ ਮਾਰ ਲਈਏ ਇੱਕ ਵਾਰ ਕੀ ਗੱਲਬਾਤ। ਸਾਰੇ ਕਬੂਤਰ ਆਪਣੇ ਫਿੱਟ ਹੈ ਤੇ ਇੱਧਰ ਵੀ ਹਮ, ਠੀਕ ਹੈ ਜੀ। ਤੇ ਸਾਰੇ ਕਬੂਤਰ ਆਪਣੇ ਤੰਦਰੁਸਤ ਹੈ ਮਿੱਤਰੋ। ਤੇ ਬਸ ਹੁਣ ਚੱਲਦੇ ਆ ਬਾਜੀ ਤੇ। ਕਬੂਤਰੀ ਪਾ ਲਈਏ ਪਿੰਜਰੇ 'ਚ ਤੇ ਬਾਕੀ ਅਪਡੇਟ ਦਿੰਦੇ ਆ ਸਾਨੂੰ ਉੱਥੇ ਜਾ ਕੇ। ਠੀਕ ਹੈ ਨਾ। ਸਰਿੰਜ ਚੱਕ ਲਈ ਤੇ ਕਬੂਤਰੀ ਚੱਕ ਕੇ ਪਾ ਲਈਏ ਪਿੰਜਰੇ 'ਚ, ਚੱਲਦੇ ਆ ਹੁਣ। ਲੋ ਬਈ ਮਿੱਤਰੋ, ਲੱਗ ਗਏ ਓਲੇ ਵੱਜਣ ਤੇ ਆਪਾਂ ਨੇ ਵੀ ਛੱਡਤੇ ਆ ਕਬੂਤਰ। ਚੜ ਗਏ ਆ ਕਬੂਤਰ ਹੈਗੇ ਸੌ ਪਲੱਸ। ਦੇਖੋ ਜੀ, ਅੱਡੇ ਉੱਲੇ ਤੇ ਉੱਲਾ ਠਾ ਉੱਲਾ। ਲਓ ਜੀ, ਗਈ ਗੋਲੀ। ਲਓ ਜੀ ਮਿੱਤਰੋ, ਇੱਕ ਸੌ ਤੀਹ ਪਲੱਸ ਕਬੂਤਰ ਹੋ ਗਿਆ। ਉੱਪਰ ਕਬੂਤਰਾਂ ਨਾਲੇ ਭਰ ਗਿਆ ਆਸਮਾਨ। ਜਿੱਧਰ ਨੂੰ ਮਾਰੋ ਨਿਗਾਹ ਕਬੂਤਰੇ ਕਬੂਤਰ ਹੈ।
ਲੋ ਬਾਈ ਮਿੱਤਰੋ, ਲੱਗਿਆ ਟਾਈਮ ਲੱਗਣ ਪਹਿਲਾਂ।
ਜਿਹੜੇ ਕਬੂਤਰ ਨੇ ਬਾਈ।
ਪ੍ਰੀਤੇ ਪਹਿਲਾਂ ਇੱਧਰ ਆ, ਸਾਰੇ ਘਰ ਸਾਰੇ ਦਾ ਰਸਤਾ ਬਲੌਕ ਕਰ ਰਹੇ, ਸਾਰੇ ਇੱਧਰ ਆ ਜਾਓ। ਇੱਧਰ ਲਿਆ ਸਾਰੇ ਖੇੜੇ ਭਰਾ।
ਪਹਿਲਾਂ ਵੀਰੇ ਕਿਹੜਾ ਨਾਂ ਸੁਣ ਲਿਓ, ਜਿਹੜੇ ਬੰਦੇ ਨੇ ਵਿੱਚ ਬਾ- ਲੱਖੀ ਬਡਾਲੀ, ਸੀਰਤ ਖਲੌਰ ਬਾਈ ਖੜ ਜਾ ਔਰ ਵੀਰੇ ਫੌਜੀ ਤੀੜਾ, ਗੁਰਦਿੱਤ ਟੱਪਰੀਆਂ,
ਆ ਟਾਈਮ ਵਾਲੇ ਕਬੂਤਰ ਹੈ ਬਾਈ।
ਕਾਲਾ ਸਮਾਣਾ ਵੀਰੇ। ਲਓ ਜੀ, ਲਿਆ ਬਾਈ ਦਿਖਾ ਕੇ।
ਲੋ ਬਾਈ ਮਿੱਤਰੋ, ਟਾਈਮ ਵਾਲੇ ਦੂਏ ਕਬੂਤਰ।
ਰਵੀ ਮੜੌਲੀ, ਮਨੀ ਦਸਾਰਨਾ, ਜੋਤ ਸਿੰਬਲ,
ਵੀਰ ਖੇੜੇ ਪਾਏ, ਰਸਤਾ ਛੱਡ ਦੋ।
ਢਿੰਦੀ ਨਗਲੀਆਂ,
ਉੱਥੇ ਖੇੜੇ ਪਾ ਚੱਲੋ
ਗੁਰੀ ਮਾਨਖੇੜੀ, ਲਾਲੀ ਬਲਦੇਵ ਨਗਰ,
ਬਿੱਲੂ ਉੱਥੇ ਰੋਏ ਵੀ ਸਿਲੰਡਰ ਭਰਾ।
ਵੀਰੇ ਇੱਧਰ ਹੋ ਜਾ ਯਾਰ, ਆ ਜਾਓ।
ਇੱਧਰ ਹੋ ਜਾਓ ਯਾਰ, ਖੇੜੇ ਪਾ ਜਾਓ।
ਰਾਣੇ ਮਾਜਰਾ, ਇਲਹਾਨ ਯੂ ਐਸ ਏ, ਰਹਿਮਤ ਕੰਡੋਲੀ,
ਇੱਧਰ ਹੋ ਸਾਰੇ, ਉੱਧਰ ਚਲੇ ਜਾਓ। ਉੱਧਰ ਹੋ ਖੇੜੇ ਪਾਓ,
ਇਲਹਾਨ ਵਾਲਾ ਸਹੀ ਆ ਬਈ, ਹਰਮਨ ਬਡਾਲੀ,
ਖੇੜੇ ਪਾ ਜਾਓ।
ਕ੍ਰਿਸ਼ਨ ਮੁੱਲਾਪੁਰ, ਗੁਰਦੀਪ ਬੰਦੇ ਮਾਲਾ, ਗੌਰਵ ਤੀੜਾ, ਸੁੱਖੂ ਬਾਠ, ਗੁਰਵਿੰਦਰ ਖਾਨਪੁਰ, ਲੱਖੀ ਟਕੋਰਾ, ਰੰਗੀ ਡਾਕਟਰ ਮਾਜਰਾ, ਅਮਰਜੀਤ ਮਾਨਕਪੁਰ, ਮਨੂ ਸਪੇਨ, ਕਾਕਾ ਮੜੌਲੀ, ਜੈਸਮੀਨ ਤਕੀਪੁਰ, ਗੁਰੀ ਕਕਰਾਲੀ, ਸ਼ੇਖਰ ਮੁੰਡੀਗੜ੍ਹ, ਅਜੀਤ ਪਟਿਆਲਾ, ਜੋਗਾ ਧਿਆਨਪੁਰ, ਪ੍ਰਭ ਮੜੌਲੀ, ਪੀਤੂ ਰੈਲੋ, ਰਹਿਮਤ ਕਾਲੇਵਾਲ, ਢਿੱਡ ਡੌਰੀ ਵਾਲਾ ਜੀ। ਇਹ ਕਬੂਤਰਾਂ ਟਾਈਮ ਆ ਬਾਈ।
ਲੋ ਬਈ ਮਿੱਤਰੋ, ਆਹ ਕਬੂਤਰਾਂ ਦਾ ਟਾਈਮ ਹੈ ਤੇ ਕਬੂਤਰ ਫਿਰਦੇ ਆ ਉਰੇ। ਇੱਕ ਸੌ ਉਨੱਤੀ ਉਨੱਤੀ ਦਾ ਟੋਟਲ ਇੱਕ ਸੌ ਉਨੱਤੀ, ਬਾਕੀ ਚਾਲੀਆਂ ਦਾ ਟਾਈਮ ਹੋਊਗਾ ਪੰਜਾਹ ਪਾ, ਤੇ ਦੇਖਦੇ ਆ ਕੀ ਬਣਦਾ। ਲੋ ਬਾਈ, ਦੂਆ ਟਾਈਮ ਲੱਗਣ ਲੱਗਿਆ।
ਜੇ ਐਸ ਮਾਵੀ ਕਾਈਨੌਰ, ਅਵਨੀਤ ਰੋਲੂ ਮਾਜਰਾ, ਟੀਨੂ ਬਲੋਲਪੁਰ, ਸੇਖੋਂ ਖਰੜ, ਬਿੰਦਾ ਚੱਕ ਹਾਜੀਪੁਰ, ਟਿੰਕੂ ਕੈਲੋ, ਬਿੱਲਾ ਗਾਜੇਵਾਲ ਰਾਜੇਵਾਲ। ਬਈ ਆ ਗੁਰੀ ਬਡਾਲੀ ਆ ਜਿਹੜਾ, ਉਹਨੇ ਪੂੰਛ ਨਹੀਂ ਲਗਾਈ ਕਬੂਤਰ ਦੀ।
ਲਾਲ ਮੜੌਲੀ, ਸ਼ਾਮ ਮੁਨੀਗੜ, ਪਹਿਲਵਾਨ ਗਰੁੱਪ ਖੂਨੀ ਮਾਜਰਾ, ਪੰਡਤ ਜੱਪੋ ਮਾਜਰਾ, ਦਿਲਸ਼ਾਨ ਮਾਨਗੜੀ, ਜੰਗ ਮਰੰਡਾ, ਹਰਮਨ ਬਡਾਲੀ, ਲਾਲੀ ਬਲਸੌਰਾ, ਕ੍ਰਿਸ਼ਨ ਮੁੱਲਾਪੁਰ, ਗੁਰਦੀਪ ਬੰਦੇ ਮਾਲਾ, ਸਨੀ ਗੜਾਂਗਾ, ਰੰਗੀ ਟੋਡਰ ਮਾਜਰਾ, ਗੁਰਮੰਨਤ ਗੋਪਾਲਪੁਰ, ਗੁਰੀ ਜਦਾਮਲੀ, ਗੁਰਵਿੰਦਰ ਧਨੌਰੀ, ਜੱਗੂ ਜਵੰਦਾ, ਗੁਰੀ ਕਕਰਾਲੀ, ਤੋਤਾ ਸੌੜਾ, ਮਨਦੀਪ ਕੋਟਲਾ, ਸ਼ੇਖਰ ਮੁੰਡੀਗੜ੍ਹ, ਪੀਤੂ ਕੈਰੋ ਰੈਲੋ, ਮਨਵੀਰ ਗਰੇਵਾਲ, ਮਾਵੀ ਮੁੰਦੋ ਦੋਨੋਂ, ਕਾਂਤਾ ਕਕਰਾਲੀ, ਚੀਨਾ ਦੋਤਲ। ਦਿਖਾਓ ਬਾਈ ਹੋਰ ਕਬੂਤਰ ਤੇ ਪ੍ਰੀਤੇ ਵਾਲਾ ਬਾਈ ਟਾਈਮ ਸੁਣੋ।
ਲਓ ਜੀ ਵੀਰੇ, ਅਗਲੇ ਵੀ ਸੁਣ ਲਓ ਮੇਰਾ ਭਰਾ। ਸਿੰਮਾ ਕਲਾਲ ਮਾਜਰਾ, ਜੀਵਤ ਲਖਨੌਰ, ਹੈਪੀ ਕਿਸ਼ਨਪੁਰਾ, ਗੋਪੀ ਠਾਣਾ ਵੀਰੇ, ਗੁਰਦਾਸ ਪੜੌਲ, ਸਹਿਯਾਦ ਝਾਂਪਰ। ਲਓ ਵੀਰੇ, ਇਹ ਕਬੂਤਰ ਦਿਖਾ ਦਿਓ ਜੀ।
ਲਓ ਬਈ ਮਿੱਤਰੋ, ਇਹ ਕਬੂਤਰਾਂ ਦੇ ਟਾਈਮ ਹੈ, ਦੂਸਰਾ ਟਾਈਮ ਆ ਗਿਆਰਾਂ ਦਸ ਤੇ ਗਿਆਰਾਂ ਚਾਲੀ ਤੱਕ।
ਆ ਇੱਕ ਵਾਰੀ ਫੇਰ
ਦੇਖਦੇ ਆ ਕਿੰਨੇ ਸਹੀ ਹੁੰਦੇ ਵਿੱਚ ਦੇ। ਲੋ ਬਾਈ ਜੀ, ਮੌਸਮ ਹੋ ਗਿਆ ਖਰਾਬ ਤੇ ਦਹਿਸ਼ਤ ਦਾ ਮਾਹੌਲ ਬਣ ਗਿਆ ਪੂਰਾ। ਪੱਚੀ ਤੀਹ ਕਬੂਤਰਾਂ 'ਤੇ ਲੱਗਿਆ ਵਾ ਟਾਈਮ, ਦੋ ਤਿੰਨ ਘੰਟੇ ਬਾਅਦ ਟਾਈਮ ਲੱਗਿਆ। ਹੁਣ ਦੇਖਦੇ ਆ ਕੀ ਬਣਦਾ, ਕੀ ਜੁੜਦਾ। ਕਬੂਤਰਾਂ ਵਾਲੇ ਲੱਗੇ ਵੇ ਕਬੂਤਰ ਦੇਖਣ, ਕਬੂਤਰ ਉੱਪਰ ਖੜੇ ਐ, ਰੰਗ ਕਲੀਅਰ ਨਹੀਂ ਹੋ ਰਿਹਾ, ਕੱਪੜੇ ਪਾੜਨੇ ਵਾਲਾ ਕੰਮ ਹੋਇਆ ਵਾ, ਮਾਹੌਲ ਪੂਰਾ ਓਕੇ। ਪ੍ਰੀਤਾ ਤੇ ਬਿੱਲੂ ਖੇੜੀ ਕਾਪੀ ਰਿਹਾ, ਪ੍ਰੀਤਾ ਲੋਹਾਰੀ ਵਾਲਾ। ਠੀਕ ਹੈ ਮਿੱਤਰੋ, ਤੇ ਬਾਕੀ ਕਬੂਤਰ ਫਿਰਦੇ ਆ ਤੇ ਕਈਆਂ ਤੇ ਟਾਈਮ ਹੈ। ਦੇਖਦੇ ਆ, ਮਾਹੌਲ ਪੂਰਾ ਬਣ ਗਿਆ, ਮੌਸਮ ਹੋ ਗਿਆ ਬੱਦਲ, ਮੀਂਹ ਆਊਗਾ ਤੇ ਦੇਖਦੇ ਆ ਕੀ ਬਣਦਾ।
ਓਕੇ ਹੈ ਕੰਮ।
ਵਾਲਾ ਜੋਤ ਸਿੰਬਲ, ਤਾਰਾ ਬੜਵਾਲੀ, ਹਰਸ਼ ਗਾਈਨੌਰ, ਸਾਹਿਬਜੋਤ ਭਗਤਾ, ਹਰਪ੍ਰੀਤ ਭਗਤਾ, ਜੰਗ ਮਰੰਡਾ, ਲਾਡੀ ਬਲਦੇਵ ਨਗਰ, ਸੰਤ ਕਾਲੇਵਾਲ, ਹੈਰੀ ਤੀੜਾ, ਕਾਲਾ ਧਿਆਨਪੁਰਾ, ਲੱਕੀ- ਲੱਕੀ ਢਕੋਰਾ, ਮਨੂ ਸਪੇਨ, ਗੁਰਮੰਨਤ ਗੋਪਾਲਪੁਰ, ਗੁਰਵਿੰਦਰ ਧਨੌਰੀ, ਵਿੱਕੀ ਜਵੰਦਾ, ਕਾਲਾ ਦੋਜੀ ਰੋੜਾ, ਅਜੀਤ ਪਟਿਆਲਾ, ਪਰਮ ਮੜੌਲੀ, ਮਨੀ ਡੂਮਸ਼ੇੜੀ, ਪੀਤੀ ਪੀਟੂ ਰੈਲੋ, ਮਨਵੀਰ ਗਰੇਵਾਲ, ਮਾਵੀ ਮੁੰਦੋ ਤੇ ਕਾਂਤਾ ਗਗਰਾਲੀ। ਇਹ ਆ ਵੀਰੇ।
ਲਓ ਕਿੱਧਰ ਨੇ ਉਹ ਵੀ ਨੋਟ ਕਰਿਓ ਮੇਰਾ ਵੀਰ। ਸਿੰਮਾ ਕਲਾਲ ਮਾਜਰਾ, ਅਵਤਾਰ ਮੁੰਦੋਂ, ਦੁੱਲਾ ਮਾਨਕਪੁਰ, ਸੀਰਤ ਲਖਨੌਰ, ਹੈਪੀ ਕਿਸ਼ਨਪੁਰਾ, ਗੋਪੀ ਠਾਉਣਾ, ਲੱਭੀ ਸਿੰਬਲ, ਜੋਤ ਜੰਡਪੁਰਾ, ਮਾਨ ਲੋਹਾਰੀ, ਪੰਨੂ ਮਾਣੂਕੇ, ਪ੍ਰੀਤਾ ਲੋਹਾਰੀ, ਚੈਨੀ ਆਸਟ੍ਰੇਲੀਆ, ਲਵਲੀ ਚੁੰਨੀ, ਸੌਰਵ ਕੰਢੌਲੀ, ਗੁਲਫਨ ਕੰਢੌਲੀ, ਢਊਆ ਤਿਊੜ, ਪਵਨ ਕਮਾਲੀ, ਯਸਕੀਰਤ ਸਹੇੜੀ, ਗੁਰਦਿੱਤ ਟੱਪਰੀਆਂ, ਸ਼ਿਵਜੋਤ ਖੇੜਾ, ਅਰਮਾਨ ਚੰਦਪੁਰ, ਹਰਮਨ ਧਿਆਨਪੁਰਾ, ਮੰਗੂ ਪਖਰਾਲੀ, ਕਾਲਾ ਸਮਾਣਾ, ਸੁਖੀ ਧਿਆਨਪੁਰਾ, ਨੰਨੀ ਧਿਆਨਪੁਰਾ। ਲਓ ਜੀ ਇਹ
ਆ ਵੀਰੇ ਪਹਿਲੇ ਨਾਮ ਦੀ ਪਰਚੀ, ਪਹਿਲੇ ਨਾਮ ਦੀ ਪਰਚੀ ਪਿੰਡ ਧਿਆਨਪੁਰਾ, ਗਿਆਰਾਂ ਨੰਬਰ ਜੀ, ਗੁਰੀ ਕਕਰਾਲੀ ਜੀ ਪਹਿਲਾ ਨਾਮ।
ਪਹਿਲਾ ਨਾਮ ਬਾਈ।
ਵਾਹ ਜੀ ਵਾਹ।
ਲੈ ਮੈਂ ਲਿਖੀ ਆ ਮੈਂ।
ਓਏ ਚੱਕੀ ਦੁਬਾਰਾ ਆ ਚੱਕ ਲੈ।
ਆ ਚੱਕ ਦੋ ਮੇਰਾ ਵੀਰ, ਸਾਈਡ ਕਰ ਦੋ।
ਪੰਜ ਹੈ ਵੀਰ, ਪੰਜ।
ਆ ਲੈ ਬਈ ਦੂਆ ਨਾਮ।
ਦੂਆ ਨਾਮ ਦੀ ਪਰਚੀ।
ਕਾਲੇ ਤੂੰ ਹੀ ਨੰਬਰ ਚੱਲ।
ਰਹਿਮਤ ਕਾਲੇਵਾਲ ਜੀ ਦੂਜਾ ਨੰਬਰ। ਹਾਂਜੀ ਫੜਾਓ ਜੀ ਦੂਜਾ ਉਹਨਾਂ ਨੂੰ।
ਚੱਕ ਲੈ ਕੋਰ, ਚੱਕ ਲਓ।
ਚੱਕਿਓ ਜੀ ਤੀਜੀ ਵਾਲੀ।
ਦਸ ਨੰਬਰ।
ਤਪਵੀਰ ਇਟਲੀ ਜੀ ਤੀਜਾ।
ਤੀਜਾ ਤਾਂ ਵੀਰ ਇਟਲੀ।
ਲੈ ਵੀ ਚੌਥਾ।
ਚੱਕ ਪ੍ਰੀਤ ਇੱਕ।
ਲੈ ਮੈਂ ਚੱਕ ਦਿੰਦਾ।
ਨਾ ਚੱਕੂਗਾ
ਲੈ ਚੱਕ।
ਚੱਕੂ ਹੀ ਸਾਡਾ।
ਇੱਕ ਨੰਬਰ।
ਗੁਰਸੇਵਕ ਪਕੜਾਣਾ ਜੀ ਚੌਥਾ।
ਲੈ ਪ੍ਰੀਤੇ ਤੂੰ ਆ ਫਿਰ ਹੁਣ ਆਪਣੀ ਪਰਚੀ ਆਪ ਚੱਕ।
ਭਾਈ।
ਆ ਇੱਕ ਰਹਿ ਗਈ।
ਲੈ ਫੜ ਚੱਕ ਆਪਣਾ ਨੰਬਰ ਆਪ।
ਤੂੰ ਕੱਪ ਮੰਗਦਾ ਤੇਰੇ ਕਿਸੇ ਨੂੰ।
ਲੈ ਚੱਕ ਕੱਪ।
ਆ ਗਿਆ।
ਬਾਈ ਇਹਨਾਂ ਇਹ ਕਿਹੜਾ ਦੇਖੀ।
ਆ ਗਿਆ।
ਅੱਠ ਨੰਬਰ।
ਤਰਨਵੀਰ ਜਵੰਦਾ ਜੀ।
ਚੱਲ ਇਹ ਵੀ ਸਾਡੇ ਯਾਰ ਦਾ ਹੀ ਆ।
ਚਲੋ ਜੀ, ਪੰਜਵਾਂ ਨਾਮ।
ਹੋ ਗਏ ਜੀ।
ਠੀਕ ਹੈ।
ਅਨਾਮ ਬੋਲਦੀ ਪੰਜਵਾਂ ਕੱਪ ਹੈ ਕੱਲਾ, ਬਾਕੀ ਨੂੰ ਤਿੰਨ ਫਰਾਟੇ ਆ।
ਪੰਜਵਾਂ ਕੱਪ ਹੈ ਜੀ।
ਮੈਂ ਤਾਂ
ਉੱਪਰ ਤੂੰ ਦੂਆ ਕਿੱਥੇ? ਉਹ ਤਾਂ ਹੈ ਬਾਜੀ ਫਿਰ।
ਮੈਂ ਤਾਂ ਥੇਗੜੂ ਆ, ਮੈਂ ਕਹਿੰਦੀ ਕੱਪ ਸਿੱਧਾ ਕਰ ਲਿਓ ਜੀ। ਥੱਲੇ ਹੱਥ 'ਚ ਫੜਾ ਦੇਵੇ ਕੱਪ।
ਆਪ
ਦੁਬਾਰਾ ਖਿੱਚ ਵੀ ਦੁਬਾਰਾ।
ਖੜੀ।
ਚੱਲ ਦੂਜਾ ਨੰਬਰ ਕਿਹਦਾ? ਦੇਖੋ ਉਧਰ ਵੀ। ਮੁਬਾਰਕਾਂ ਬਾਈ ਤੁਹਾਨੂੰ ਬਹੁਤ ਬਹੁਤ। ਫੜੋ ਵੀ ਅਸੀਂ ਕੋਲ ਆ ਦੋ ਇਹਨਾਂ ਦੇ ਬਾਈ। ਆ ਪੰਜਵੇਂ ਵਿੱਕੀ ਤੁਹਾਡਾ ਨੰਬਰ ਆ ਹੁਣ।
ਹਾਂਜੀ, ਲੋ ਬਈ ਮਿੱਤਰੋ, ਆ ਗਏ ਆ ਘਰੇ ਤੇ ਕਬੂਤਰਾਂ ਨੂੰ ਰੱਖ ਦਈਏ ਬਾਬੇ ਦਾਣੇ, ਠੀਕ ਹੈ ਜੀ। ਤੇ ਨੀਚੇ ਕਬੂਤਰਾਂ ਨੂੰ ਪਾਣੇ ਆ ਘੱਟ, ਕੱਲ੍ਹ ਉਡਾਉਣੇ ਆ ਉਹ ਕਬੂਤਰ, ਪਾਉਣ ਦੋ ਜੀ ਇਹਨਾਂ ਨੂੰ ਦਾਣੇ, ਠੀਕ ਹੈ ਜੀ। ਤੇ ਬਾਕੀ ਬਾਜੀ ਦਿੰਦੇ ਅਪਡੇਟ ਤੁਹਾਨੂੰ ਨੀਚੇ ਜਾ ਕੇ ਕੀ ਬਣਿਆ ਕੀ ਨਹੀਂ। ਤੇ ਪਾਣੀ ਕੱਢਦੀ ਇੱਧਰੋਂ, ਠੀਕ ਹੈ ਜੀ। ਪਾਣੀ ਨਵਾਂ ਭਰ ਕੇ ਰੱਖ ਦਾਂਗੇ, ਇਹਨੂੰ ਡੋਲ ਦਿੰਦੇ ਆ। ਲਓ ਜੀ, ਤੇ ਕਬੂਤਰ ਮਿੱਤਰੋ ਅੱਜ ਆਪਣਾ ਜਿੱਤ ਗਿਆ। ਜਿੱਤਿਆ ਨਾ ਜਿੱਤਿਆ ਬਰਾਬਰ ਹੈ ਬਾਬਿਓ, ਕਬੂਤਰ ਖੋਏ ਦਾ ਜ਼ਿਆਦਾ ਮਾਰਤਾ ਏ, ਉਹਨਾਂ ਜਿੱਤੇ ਦੀ ਖੁਸ਼ੀ ਨਹੀਂ। ਤੇ ਤੁਹਾਨੂੰ ਦੱਸਦੇ ਆ ਕੀ ਬਣਿਆ ਉੱਥੇ ਕੀ ਨਹੀਂ। ਤੇ ਹਾਂਜੀ ਮਿੱਤਰੋ, ਬਾਜੀ ਤੁਹਾਨੂੰ ਦਿੰਦੇ ਅਪਡੇਟ। ਤੇ ਬਾਬੇ ਉੱਥੇ ਨਾ ਦੋ ਕੁ ਵਜੇ ਟਾਈਮ ਲੱਗਿਆ ਤਾਂ ਉਹ ਟਾਈਮ 'ਚ ਜਿਹੜੇ ਕਬੂਤਰ ਕੱਟ ਗਏ, ਜਿਹੜੇ ਕਬੂਤਰ ਬਾਬੇ ਉਹ ਟਾਈਮ 'ਚ ਸਹੀ ਹੋ ਗਏ, ਮਤਲਬ ਕੱਟ ਗਏ, ਉਹ ਕੱਟ ਗਏ। ਤੇ ਉਸ ਤੋਂ ਬਾਅਦ ਆ ਗਈ ਹਨੇਰੀ, ਜਿਹੜੇ ਉਹ ਹਨੇਰੀ 'ਚ ਸਹੀ ਹੋ ਗਏ ਉਹਨਾਂ 'ਚ ਪੈਸੇ ਵੰਡਤੇ। ਤੇ ਜਿਹੜੇ ਮੀਂਹ ਪੈਂਦੇ 'ਚ ਬਾਬੇ ਬਾਰਾਂ ਤੇਰਾਂ ਕਬੂਤਰ ਫਿਰਦੇ ਸੀ ਉੱਥੇ, ਉਹਨਾਂ 'ਚ ਇਨਾਮਾਂ ਦੀਆਂ ਪਰਚੀਆਂ ਪਾਤੀਆਂ, ਠੀਕ ਹੈ ਜੀ। ਟੋਟਲ ਪੰਜ ਇਨਾਮ ਤੇ ਤਿੰਨ ਫਰਾਟੇ ਪਲੱਸ ਕੱਪ ਤੇ ਉਹਨਾਂ ਨਾਲ, ਤੇ ਇੱਕ ਤਾਂ ਛੱਤ ਵਾਲਾ ਪੱਖਾ ਪਲੱਸ ਕੱਪ, ਤੇ ਇੱਕ ਪੰਜਵੇਂ ਨੂੰ ਕੱਪ ਸੀ ਇਕੱਲਾ। ਉਹਨਾਂ ਤੇਰਾਂ ਕਬੂਤਰ ਜਿਹੜੇ ਮੀਂਹ 'ਚ ਆ ਗਏ ਸੀ ਉਹਨਾਂ 'ਚ ਪਰਚੀਆਂ ਪੈ ਗਈਆਂ, ਉਹਨਾਂ ਦੇ ਇਨਾਮ ਨਿਕਲ ਗਏ। ਤੇ ਬਾਕੀ ਸੱਠ ਪੈਂਹਠ ਕਬੂਤਰ ਦੇ ਤਕਰੀਬਨ ਜਿਨ੍ਹਾਂ 'ਚ ਪੈਸੇ ਵੰਡੇ ਗਏ, ਠੀਕ ਹੈ ਜੀ। ਤੇ ਬਾਬੇ ਅੱਜ ਆਪਣੀ ਕਬੂਤਰੀ ਵਧੀਆ ਫਿਰਦੀ ਤੀ, ਜੇ ਹਨੇਰੀ ਨਾ ਆਉਂਦੀ ਤਾਂ ਕਬੂਤਰ ਘੱਟ ਰਹਿ ਜਾਣੇ ਸੀ, ਤਾਂ ਫਿਰ ਤਕਰੀਬਨ ਇੱਕ ਸੌ ਤੀਹ ਚੋਂ ਵੀਹ ਵੀਹ ਪੱਚੀ ਦੇ ਆਸ-ਪਾਸ ਰਹਿ ਜਾਂਦੇ। ਪਿੰਡ ਬਹੁਤ ਛੋਟਾ ਤਾ, ਪਰ ਇੱਕ ਵਧੀਆ ਗੱਲ ਹੈ, ਆਪਣੇ ਕਬੂਤਰ ਨੇ ਇੱਕ ਟੀ ਨਹੀਂ ਲਵਾਈ ਸਵੇਰ ਤੋਂ ਸ਼ਾਮ ਤੱਕ, ਚੈੱਕ ਹੋਈ ਗਿਆ। ਤੇ ਹੁਣ ਪਾ ਦਈਏ ਬਾਬੇ ਨੀਚੇ ਵਾਲੇ ਕਬੂਤਰਾਂ ਨੂੰ ਦਾਣੇ। ਤੇ ਲੋ ਬਈ ਮਿੱਤਰੋ, ਕਬੂਤਰ ਕੱਢ ਲਿਆ ਡੋਲੀਆਂ 'ਚ ਤੇ ਅੰਦਰ ਖੁੱਡਾ ਹੋ ਗਿਆ ਤਾਂ ਗਿੱਲਾ। ਤੇ ਠੀਕ ਹੈ ਜੀ, ਇਹਨਾਂ ਨੂੰ ਦਾਣੇ ਪਾ ਦਈਏ। ਤੇ ਅੱਜ ਹੀ ਬਾਈ ਦੀ ਤੁਹਾਨੂੰ ਸਾਰੀ ਅਪਡੇਟ ਦਿੱਤੀ ਹੈ। ਤੇ ਖੁੱਡਾ ਕਰ ਦਈਏ ਸਾਫ਼, ਟਾਈਮ ਹੋ ਗਿਆ ਬਹੁਤ। ਤੇ ਠੀਕ ਹੈ ਬਾਬੇ ਜੀ, ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਨਿੱਤ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਵਿੱਚ, ਜੁੜੇ ਰਹੋ ਵੀਡੀਓ ਦੇ ਨਾਲ। ਧੰਨਵਾਦ।